ਸ਼੍ਰੋਮਣੀ ਅਕਾਲੀ ਦਲ, ਬਾਦਲ ਪਰਿਵਾਰ ਦਾ ਜਿਹੜਾ ਅਕਾਲੀ ਦਲ ਹੈ, ਉਸ ਅਕਾਲੀ ਦਲ ਨੇ ਇੱਕ ਵਾਰ ਫੇਰ ਜਿਹੜਾ ਬਾਦਲ ਪਰਿਵਾਰ ਨੂੰ, ਬਾਦਲ ਪਰਿਵਾਰ ਦੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਬਣਾਇਆ। ਆਪਾਂ ਸਭ ਨੇ, ਤੁਸੀਂ ਸਭ ਨੇ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇਖੇ, ਤੁਸੀਂ ਸਭ ਨੇ ਦੇਖਿਆ, ਲਾਈਵ ਦੇਖਿਆ, ਟੀਵੀਆਂ ਦੇ ਉੱਤੇ ਦੇਖਿਆ, ਆਪਣੇ ਮੀਡੀਆ, ਸੋਸ਼ਲ ਮੀਡੀਆ ਦੇ ਉੱਤੇ ਦੇਖਿਆ ਕਿ ਕਿੱਦਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਜਿਹੜੇ ਕਬੂਲ ਕੀਤੇ ਸੀਗੇ ਔਰ ਕਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀਗਾ ਕਿ ਦੁਬਾਰਾ ਇੱਕ ਵੱਡੇ ਸਿਰੇ ਤੋਂ, ਨਵੇਂ ਸਿਰੇ ਤੋਂ ਜਿਹੜਾ ਮੈਂਬਰਸ਼ਿਪ ਕਰਕੇ ਦੁਬਾਰਾ ਜਿਹੜਾ ਅਕਾਲੀ ਦਲ ਬਣਾਇਆ ਜਾਵੇ, ਅਕਾਲੀ ਦਲ ਦਾ ਪ੍ਰਧਾਨ ਚੁਣਿਆ ਜਾਵੇ। ਔਰ ਉਸ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਸੀਗੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, 2 ਮੈਂਬਰ ਜਿਹੜੇ 2-4 ਦਿਨ ਦੇ ਵਿੱਚ ਹੀ ਉਹਦੇ ਤੋਂ ਪਿੱਛੇ ਹਟ ਗਏ ਤੇ 5 ਮੈਂਬਰੀ ਕਮੇਟੀ ਦੀ ਡਿਊਟੀ ਲਾਈ ਗਈ ਕਿ ਤੁਸੀਂ ਪੰਜਾਬ ਦੇ ਵਿੱਚ ਮੈਂਬਰਸ਼ਿਪ ਮੁਹਿੰਮ ਜਿਹੜੀ ਸ਼ੁਰੂ ਕਰੋ। ਔਰ 5 ਮੈਂਬਰਾਂ ਨੇ ਪੰਜਾਬ ਦੇ ਵਿੱਚ ਆਪਣੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੋਈ ਹੈ। ਮੈਨੂੰ ਅਸਲ ਦੇ ਵਿੱਚ ਇਹ ਕਿਉਂਕਿ ਉਸ ਪਾਰਟੀ ਦਾ ਮਸਲਾ, ਅਸੀਂ ਤੇ ਉਸ ਪਾਰਟੀ ਦਾ ਹਿੱਸਾ ਨਹੀਂ ਗੇ, ਪਰ ਅਸੀਂ ਪੰਜਾਬ ਦਾ ਹਿੱਸਾ ਆ। ਪੰਜਾਬ ਦਾ ਜਿਹੜਾ ਅੱਗੇ ਇੰਨਾ ਨੁਕਸਾਨ ਕੀਤਾ, ਮੈਨੂੰ ਲੱਗਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਜੇ ਅੱਜ ਹੀ ਫੇਰ ਪ੍ਰਧਾਨ ਬਣਨਾ ਸੀਗਾ, ਇਹ ਤਾਂ ਉਹੀ ਗੱਲ ਹੋਈ ਕਿ ਮੂੰਹ 'ਚ ਟੁੱਕੇ ਬੇਰਾਂ ਨੂੰ ਦੁਬਾਰਾ ਜੇ ਤੁਸੀਂ ਪਾਓਗੇ ਉਹਨਾਂ ਨੂੰ ਸਰ ਕੋਈ ਨਹੀਂ ਖਾਂਦਾ, ਜਦੋਂ ਇੱਕ ਵਾਰ ਟੁੱਕ ਕੇ ਆਪਾਂ ਸੁੱਟ ਦਿੰਦੇ ਹਾਂ। ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਨਕਾਰਿਆ, ਦਰਕਾਰਿਆ, ਸਿੱਖਾਂ ਨੇ ਨਕਾਰਿਆ ਔਰ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਨਾ ਮੰਨ ਕੇ ਸ੍ਰੀ ਅਕਾਲ ਤਖਤ ਸਾਹਿਬ ਵੱਲ ਪਿੱਠ ਕਰਕੇ ਬਹੁਤ ਵੱਡਾ ਇੱਕ ਬੱਜਰ ਗੁਨਾਹ ਕੀਤਾ, ਜਿਹੜਾ 2 ਦਸੰਬਰ ਨੂੰ ਜਿਹੜੇ ਗੁਨਾਹ ਮੰਨੇ ਉਹਨਾਂ ਤੋਂ ਵੱਡਾ ਇੱਕ ਗੁਨਾਹ ਕੀਤਾ। ਔਰ ਇਹ ਚੀਜ਼ ਸਾਰੀ ਮਤਲਬ ਬਿਲਕੁਲ ਨੰਗੀ ਹੋ ਗਈ ਕਿ ਜਦੋਂ ਅਸੀਂ ਕਹਿੰਦੇ ਹਾਂ ਕਿ ਬਾਦਲ ਪਰਿਵਾਰ ਨੇ ਐਸਜੀਪੀਸੀ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ, ਬਾਕੀ ਧਾਰਮਿਕ ਸੰਸਥਾਵਾਂ ਨੂੰ ਆਪਣੇ ਪਰਿਵਾਰ ਦੀ ਚੌਧਰ ਵਾਸਤੇ, ਆਪਣੇ ਪਰਿਵਾਰ ਦੀ ਮਤਲਬ ਲੀਡਰੀ ਵਾਸਤੇ ਜਿਹੜਾ ਉਹ ਕਦੀ ਕਿਸੇ ਢੰਗ ਨਾਲ, ਕਦੀ ਕਿਸੇ ਢੰਗ ਨਾਲ ਜਿਹੜਾ ਵਰਤਿਆ। ਹੁਣ ਵੀ ਉਹਨਾਂ ਨੇ ਵਰਤਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਜੋ ਕੁਝ ਹੋਇਆ, ਮੈਂ ਸਮਝਦਾ ਕਿ ਜਿਹੜਾ 2 ਦਸੰਬਰ ਦਾ ਹੁਕਮਨਾਮਾ ਸੀਗਾ ਉਹਦੀ ਘੋਰ ਉਲੰਘਣਾ, ਉਹ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਸੀਗਾ ਉਹ ਸਰ ਸੋਸ਼ਲ ਮੀਡੀਆ ਦੇ ਉੱਤੇ ਹਰ ਚੀਜ਼ ਹੈ। ਸੋ ਜੋ ਕੁਝ ਅੱਜ ਕੀਤਾ ਗਿਆ ਇਹ ਬਹੁਤ ਹੀ ਮਤਲਬ ਜਿਹੜਾ ਨਿੰਦਣਯੋਗ ਕਾਰਵਾਈ ਹੋਈ ਹੈ। ਮੈਂ ਸਮਝਦਾ ਕਿ ਜਦੋਂ ਤੁਸੀਂ ਲੋਕ ਤੁਹਾਨੂੰ ਨਕਾਰ ਚੁੱਕੇ ਆ, ਬਹੁਤ ਬੁਰੀ ਤਰ੍ਹਾਂ ਨਕਾਰ ਚੁੱਕੇ ਆ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਨੂੰ ਪਿਛਲੀਆਂ 4-5 ਚੋਣਾਂ ਦੇ ਵਿੱਚ, ਇੱਕ ਦੇ ਵਿੱਚ ਨਹੀਂ, 4-5 ਚੋਣਾਂ ਦੇ ਵਿੱਚ ਲੋਕਾਂ ਨੇ ਬਹੁਤ ਬੁਰੀ ਤਰ੍ਹਾਂ ਰੱਦ ਕੀਤਾ। ਲੋਕ ਸੁਖਬੀਰ ਬਾਦਲ ਨੂੰ ਲੀਡਰ ਮੰਨਣ ਲਈ ਨਹੀਂ ਤਿਆਰ, ਨਾ ਮੰਨਿਆ। ਹੁਣ ਤਾਂ ਇੱਥੋਂ ਤੱਕ ਪੋਜੀਸ਼ਨ ਚੱਲ ਗਈ ਕਿ ਜਦੋਂ ਕੋਈ ਬਾਈ ਇਲੈਕਸ਼ਨ ਆਉਂਦੀ, ਉਹ ਵੀ ਲੜਦੇ ਆਪਾਂ ਯੋਗ ਨਹੀਂ ਰਹੇ। ਇਸ ਕਰਕੇ ਤੁਸੀਂ ਜਿਹੜੀ ਅੱਜ ਕਾਰਵਾਈ ਕੀਤੀ ਹੈ ਸਰ, ਇਹ ਮੈਨੂੰ ਲੱਗਦਾ ਕਾਰਵਾਈ ਜਿਹੜੀ ਆ ਤੁਹਾਨੂੰ ਪਹਿਲਾਂ ਨਾਲੋਂ ਵੀ ਹੋਰ ਦੂਣੀ ਮਹਿੰਗੀ ਪਊਗੀ ਔਰ ਕਦੀ ਵੀ ਪੰਜਾਬ ਦੇ ਲੋਕ ਮਾਨਤਾ ਨਹੀਂ ਦੇਣਗੇ। ਕਦੀ ਵੀ ਜਿਹੜਾ ਸਹੀ ਸਿੱਖ ਹੈ, ਜਿਹੜਾ ਅਕਾਲ ਤਖਤ ਸਾਹਿਬ ਨੂੰ ਜਿਹਦਾ ਸਿਰ ਜਿਹੜਾ ਝੁਕ ਜਾਂਦਾ ਉਸ ਤਖਤ ਦੇ ਅੱਗੇ, ਉਹ ਕਦੀ ਵੀ ਤੁਹਾਨੂੰ ਮਾਨਤਾ ਨਹੀਂ ਦਊਗਾ, ਕਦੀ ਵੀ ਤੁਹਾਡੀ ਵੈਲਿਊ ਨਹੀਂ ਹੋਊਗੀ, ਤੁਸੀਂ ਕਦੀ ਨਹੀਂ ਕਰ ਸਕਦੇ। ਔਰ ਮੈਨੂੰ ਇਹ ਵੀ ਲੱਗਦਾ ਕਿ ਜਿੰਨਾ ਕਾਲਾਪਨ ਕੀਤਾ ਗਿਆ ਪਿਛਲੇ 2-4 ਦਿਨ ਦੇ ਵਿੱਚ ਹੀ, ਜਿੱਦਾਂ ਇਹ ਕਾਲਾਪਨ ਕੀਤਾ ਗਿਆ, ਮੈਨੂੰ ਲੱਗਦਾ ਕਿ ਸੁਖਬੀਰ ਬਾਦਲ ਦਾ ਜਿਹੜਾ ਗਰੁੱਪ ਸੀ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਸਮੱਸਿਆ ਸੀਗੀ। ਉਹਦੇ ਵਿੱਚ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਮਜੀਠੀਏ ਹੋਣੀ ਜਿਹੜੇ ਉਹ ਚਾਹੁੰਦੇ ਸੀ ਕਿ ਸੁਖਬੀਰ ਬਾਦਲ ਨਾ ਬਣੇ, ਉਹ ਕਾਲਾਪਨ ਕੀਤਾ ਗਿਆ। ਉਹਦੇ ਜਿਹੜੇ ਉਹਦੇ ਸਹਿਯੋਗੀ ਸੀਗੇ 4-5 ਸੁਖਬੀਰ ਦੇ, ਜਿਹੜੇ ਅੱਜ ਕੱਲ੍ਹ ਅੱਗੇ ਅੱਗੇ ਫਿਰਦੇ ਆ, ਉਹ ਉਹਨਾਂ ਨੇ ਇਹ ਕਾਲਾਪਨ ਕੀਤਾ ਕਿ ਪ੍ਰਧਾਨ ਜੀ ਜਲਦੀ ਜਲਦੀ ਆਪਾਂ ਕਰ ਦਈਏ। ਉਹ ਜਲਦੀ ਜਲਦੀ ਚ ਦੇਖੋ ਤੁਸੀਂ, ਨਾ ਕਿਸੇ ਨੇ ਲਿਸਟ ਛਾਪੀ ਕਿ ਡੈਲੀਗੇਟ ਕੌਣ ਆ। 26 ਲੱਖ ਮੈਂਬਰਸ਼ਿਪ, ਕਿੱਡਾ ਵੱਡਾ ਝੂਠ ਅੱਜ ਬੋਲਿਆ ਫਿਰ ਸੁਖਬੀਰ ਬਾਦਲ ਨੇ ਕਿ 26 ਲੱਖ ਮੈਂਬਰਸ਼ਿਪ ਹੋਈ ਹੈ ਜੀ। 26 ਲੱਖ ਮੈਂਬਰਸ਼ਿਪ ਦਾ ਪਤਾ ਹੈ ਕੀ ਅਰਥ ਆ? ਕਿੰਨੇ ਹਜ਼ਾਰ ਮੈਂਬਰਸ਼ਿਪ ਇੱਕ ਹਲਕੇ ਦੇ ਵਿੱਚ ਹੋਣੀ ਚਾਹੀਦੀ ਆ? ਲੋਕਾਂ ਦੇ ਵਿੱਚ ਇੱਕ ਪਤਾ ਲੱਗਣਾ ਚਾਹੀਦਾ ਸੀਗਾ ਕਿ ਅਕਾਲੀ ਦਲ ਦੀ ਭਰਤੀ ਹੋ ਰਹੀ, ਕਿਸੇ ਨੂੰ ਕੋਈ ਨਹੀਂ ਪਤਾ ਲੱਗਾ। ਨਾ ਪਤਾ ਲੱਗਾ ਕਿ ਅੱਜ ਡੈਲੀਗੇਟ ਕੌਣ ਸੀਗੇ ਉੱਥੇ, ਕਿਹੜੇ ਬੰਦੇ ਅੱਜ ਉੱਥੇ ਖੜੇ ਗਏ ਕਿ ਤੁਸੀਂ ਅੱਜ ਡੈਲੀਗੇਟ ਜੇ। ਸੋ ਮੈਂ ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ ਇਹ ਗੱਲ ਕਹੂੰਗਾ ਕਿ ਸਾਵਧਾਨ ਰਹੋ। ਇਹ ਪਰਿਵਾਰ ਜਿਹੜਾ ਸਰ, ਅੱਜ ਸੁਖਬੀਰ ਬਾਦਲ ਨੇ ਬੋਲਦਿਆਂ ਇੱਕ ਗੱਲ ਕਹੀ, ਕਹਿੰਦਾ ਜੀ ਅਕਾਲੀ ਦਲ ਜਿਹੜਾ ਉਹ ਪੰਜਾਬ ਦਾ ਜਿਹੜਾ ਅਸਲੀ ਵਾਰਸ ਹੈ। ਮੈਂ ਸਮਝਦਾ ਕਿ ਪਿਛਲੇ 25-30 ਸਾਲਾਂ ਤੋਂ ਇਸ ਅਕਾਲੀ ਦਲ ਨੂੰ ਬਾਦਲ ਪਰਿਵਾਰ ਨੇ ਪੰਜਾਬ ਦਾ ਵਾਰਸ ਬਣਾਉਣ ਦੀ ਬਜਾਏ ਬਾਦਲ ਪਰਿਵਾਰ ਦਾ ਵਾਰਸ ਬਣਾਤਾ ਕਿ ਬਾਦਲ ਪਰਿਵਾਰ ਨੂੰ ਹਰ ਰਾਜਨੀਤੀ ਦੀ ਗੇਮ ਵਿੱਚ ਕਿੱਦਾਂ ਬਚਾ ਕੇ ਰੱਖਣਾ, ਉਹਨੂੰ ਵਰਤਿਆ, ਉਹਨੂੰ ਚੂਜ਼ ਕੀਤਾ। ਔਰ ਅੱਜ ਜੋ ਕੁਝ ਉਹਨਾਂ ਨੇ ਕੀਤਾ, ਮੈਂ ਤਾਂ ਮਤਲਬ ਉਹਦੇ ਨਾਲ ਬਿਲਕੁਲ ਹੀ ਮੇਰਾ ਮਨ ਦੁਖੀ ਹੋ ਗਿਆ ਕਿ ਜ਼ਿਆਦਾ ਜਿੱਤੇ 2 ਦਸੰਬਰ ਹੀ ਹੁਣੇ ਨੇੜੇ, ਅਜੇ ਤਾਂ 2 ਦਸੰਬਰ ਲੋਕਾਂ ਨੂੰ ਭੁੱਲੀ ਵੀ ਨਹੀਂ। 2 ਦਸੰਬਰ ਦਾ ਹੁਕਮਨਾਮਾ ਨਹੀਂ ਭੁੱਲਿਆ। 2 ਦਸੰਬਰ ਦਾ ਜਿਹੜਾ ਗੁਨਾਹ ਜਿਹੜੇ ਕੀਤੇ ਸੁਖਬੀਰ ਨੇ, ਮੰਨਦੇ ਵੇਖੇ ਲੋਕਾਂ ਨੇ, ਪੂਰੀ ਦੁਨੀਆ ਦੇ ਲੋਕਾਂ ਨੇ। ਅੱਜ 12 ਅਪ੍ਰੈਲ ਹੋਈ ਸਰ, 3-3.5 ਮਹੀਨਿਆਂ ਬਾਅਦ ਹੀ ਤੁਸੀਂ ਕਿੱਧਰ ਦਾ ਕਿੱਧਰ ਲੈ ਗਏ ਸਾਰੀ ਗੇਮ ਨੂੰ। ਹਰ ਹੀਲਾ ਵਰਤਿਆ ਕਿ ਸੁਖਬੀਰ ਬਾਦਲ ਹੀ ਪ੍ਰਧਾਨ ਬਣੂਗਾ ਜੀ, ਹੋਰ ਕੋਈ ਨਹੀਂ ਬਣ ਸਕਦਾ। ਸੋ ਬਾਦਲ ਐਂਡ ਕੰਪਨੀ ਜਿਹੜੀ ਆ, ਜਿੱਦਾਂ ਉਹਨਾਂ ਦੀਆਂ ਬੱਸਾਂ ਨੇ, ਜਿੱਦਾਂ ਉਹਨਾਂ ਦੀ ਔਰਬਿਟ ਕੰਪਨੀ ਆ, ਇੱਦਾਂ ਉਹਨਾਂ ਨੇ ਅਕਾਲੀ ਦਲ ਨੂੰ ਆਪਣੀ ਨਿੱਜੀ ਕੰਪਨੀ ਅੱਜ ਫੇਰ ਇੱਕ ਵਾਰ ਜਿਹੜਾ ਬਣਾ ਦਿੱਤਾ। ਔਰ ਯਾਦ ਰੱਖਿਓ, ਅਕਾਲੀ ਦਲ ਨੂੰ ਕਦੀ ਪੰਜਾਬ 'ਚ ਕੋਈ ਬੰਦਾ ਮੂੰਹ ਨਹੀਂ ਲਾਊਗਾ, ਨਾ ਕੋਈ ਮਤਲਬ ਅਕਾਲੀ ਦਲ ਨੂੰ ਅਸਲੀ ਸਿੱਖ ਤੇ ਨਾ ਕੋਈ ਮਤਲਬ ਪੰਜਾਬੀ ਮੂੰਹ ਲਾਊਗਾ। ਜਿਹੜੇ ਉਹਨਾਂ ਨੇ ਬੱਜਰ ਗੁਨਾਹ ਕੀਤੇ ਆ ਔਰ ਜਿਹੜੇ ਗੁਨਾਹ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੰਨੇ ਆ, ਐ ਨਹੀਂ ਹੈ ਕਿ ਇਹੀ ਦੋਸ਼ ਲਾ ਰਹੇ, ਉਹਨਾਂ ਨੇ ਖੁਦ ਆਪਣੇ ਮੂੰਹੋਂ ਮੰਨੇ ਜੋ ਕੁਝ ਉਹਨਾਂ ਨੇ ਕੀਤਾ। ਸੋ ਜਿਹੜਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਸੀ ਕਿ 100 ਸਾਲ ਹੋ ਗਏ ਅਕਾਲੀ ਦਲ ਨੂੰ ਬਣੇ ਨੂੰ, ਇਹ ਅਕਾਲੀ ਦਲ ਨੂੰ ਸੁਖਬੀਰ ਬਾਦਲ ਦੇ ਅਗਵਾਈ ਦੇ ਵਿੱਚ ਖਤਮ ਹੋਊਗਾ, ਉਹ ਸਭ ਖਤਮ ਹੋ ਗਿਆ। ਉਹਨਾਂ ਦੀ ਗੱਲ ਸਹੀ ਹੋਈ ਕਿ 100 ਸਾਲ ਪਹਿਲਾਂ ਬਣਿਆ ਸੀ ਤੇ 100 ਸਾਲ ਬਾਅਦ ਹੀ ਸੁਖਬੀਰ ਬਾਦਲ ਦੀ ਅਗਵਾਈ ਤੇ ਅਕਾਲੀ ਦਲ ਦਾ ਸੱਤਿਆਨਾਸ਼ ਜਿਹੜਾ ਉਹ ਪੁੱਟਿਆ ਗਿਆ। ਸੋ ਮੈਂ ਸਮਝਦਾ ਕਿ ਅੱਜ ਦਾ ਦਿਨ ਜਿਹੜਾ ਸਿੱਖਾਂ ਵਾਸਤੇ ਬੜਾ ਹੀ ਮਤਲਬ ਜਿਹੜਾ ਉਹ ਗੰਭੀਰਤਾ ਨਾਲ ਸੋਚਣ ਵਾਲਾ ਦਿਨ ਹੈ ਕਿ ਅਸੀਂ ਕੀ ਕਰ ਰਹੇ ਹਾਂ, ਇੱਕ ਪਰਿਵਾਰ ਦੇ ਕਰਕੇ ਕਿਹੜੀ ਕਿਹੜੀ ਸੰਸਥਾ ਦੀ ਜਿਹੜੀ ਬਲੀ ਦੇ ਦਿੱਤੀ ਗਈ ਹੈ। ਔਰ ਬੜਾ ਅਜੀਬ ਗੱਲ ਅੱਜ ਮੈਂ ਦੇਖ ਰਿਹਾ ਸੀਗਾ ਹੁਣੇ ਟੀਵੀ ਦੇ ਉੱਤੇ, ਤੇ ਉਹ ਜਦੋਂ ਮੀਡੀਆ ਵਾਲੇ ਸਰਦਾਰ ਮਜੀਠੀਆ ਜੀ ਨੂੰ ਪੁੱਛ ਰਹੇ ਸੀ ਕਿ ਉਹ 7 ਮੈਂਬਰੀ ਕਮੇਟੀ ਦਾ ਕੀ ਬਣਿਆ, ਤਾਂ ਗਾੜੀ ਉਹ ਕਹਿ ਰਹੇ ਕਿਹੜੀ ਕਮੇਟੀ, ਉਹ ਕਿਹੜੀ ਕਮੇਟੀ ਕਹਿੰਦਾ ਅਕਾਲ ਤਖਤ ਸਾਹਿਬ ਨੂੰ ਕਿੱਦਾਂ ਵੰਗਾਰ ਰਿਹਾ ਸੀਗਾ, ਉਹ ਕਿਹੜੀ ਕਹਿੰਦਾ ਕਮੇਟੀ, ਉਹ ਕਿਹੜੀ ਕਮੇਟੀ ਆ ਕਹਿੰਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੀ ਕਮੇਟੀ ਬਣਾਈ, ਉਹਨੂੰ ਮਜੀਠੀਆ ਸਾਹਿਬ ਕਹਿੰਦਾ ਉਹ ਕਿਹੜੀ ਕਮੇਟੀ ਆ, ਉਹ ਕੌਣ ਨੇ? ਕਹਿੰਦਾ ਆਹ ਅਸਲੀ ਬੈਠੇ ਅਕਾਲੀ ਦਲ। ਸਰ ਤੁਸੀਂ ਪਹਿਲਾਂ ਕਹਿੰਦੇ ਅਸੀਂ ਤਾਂ ਅਕਾਲ ਤਖਤ ਸਾਹਿਬ ਤੇ ਆ ਗਏ ਜੀ, ਅਸੀਂ ਤਾਂ ਆਹ ਕਰਤਾ ਜੀ, ਅਸੀਂ ਤਾਂ ਆਹ ਕਰਤਾ ਜੀ, ਅਸੀਂ ਆਪਣੇ ਗੁਨਾਹ ਵੀ ਮੰਨ ਲਏ ਜੀ, ਅਸੀਂ ਸਜ਼ਾ ਭੁਗਤ ਲਈ। ਅੱਜ ਕਿਹੜੇ ਮੂੰਹ ਨਾਲ ਕਹਿ ਰਹੇ ਹੋ ਕਿਹੜੀ ਕਮੇਟੀ ਆ? ਸਰ 2 ਦਸੰਬਰ ਨੂੰ ਕਮੇਟੀ ਬਣੀ ਸੀਗੀ, 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜੀ ਕਮੇਟੀ ਬਣੀ ਸੀਗੀ, ਤੁਸੀਂ ਉਸ ਹੁਕਮਨਾਮੇ ਦਾ ਘੋਰ ਜਿਹੜੀ ਉਲੰਘਣਾ ਕੀਤੀ ਅੱਜ ਜਿਹੜੀ ਆ। ਸੋ ਮੈਂ ਤਾਂ ਸਮਝਦਾ ਕਿ ਇਹ ਜਿਹੜਾ ਬਾਰ-ਬਾਰ ਨਹੀਂ ਸਰ ਉਨੀ ਗੱਲ ਬਣਦੀ, ਬਾਰ-ਬਾਰ ਨਹੀਂ ਗੱਲ ਬਣਦੀ। ਸੁਖਬੀਰ ਸਿੰਘ ਜਿੰਨਾ ਮਰਜ਼ੀ ਜ਼ੋਰ ਲਾ ਲਾ ਤੂੰ, ਜਿੱਦਾਂ ਮਰਜ਼ੀ ਪੁੱਠਾ ਸਿੱਧਾ ਹੋ ਕੇ ਪ੍ਰਧਾਨ ਬਣ ਜਾ, ਹੁਣ ਨਹੀਂ ਗੱਲ ਬਣਦੀ। ਹੁਣ ਪੰਜਾਬ ਦੇ ਲੋਕ ਨਹੀਂ ਮਾਫ ਕਰਦੇ, ਹੁਣ ਦੁਨੀਆ ਭਰ ਦੇ ਸਿੱਖ ਕਦੀ ਤੁਹਾਨੂੰ ਮੂੰਹ ਨਹੀਂ ਲਾਉਣਗੇ, ਭਾਵੇਂ ਤੁਸੀਂ ਜੋ ਮਰਜ਼ੀ ਕਰ ਲਓ, ਕਿਉਂਕਿ ਗੁਨਾਹ ਦਰ ਗੁਨਾਹ ਕਰ ਰਹੇ ਹੋ ਤੁਸੀਂ। ਇੱਕ ਗੁਨਾਹ ਕਰਕੇ ਹਟਦੇ ਹੋ, ਫਿਰ ਦੂਜਾ ਗੁਨਾਹ ਕਰਦੇ ਹੋ ਤੁਸੀਂ। ਸਿਰਫ ਇੱਕੋ ਗੱਲ ਹੀ ਕਿ ਤੁਹਾਡੇ ਪਰਿਵਾਰ ਦੀ ਚੌਧਰ ਕਿੱਦਾਂ ਰਵੇ, ਬਾਦਲ ਪਰਿਵਾਰ ਕਿੱਦਾਂ ਕਾਬਜ਼ ਰਵੇ। ਇਸ ਕਰਕੇ ਤੁਸੀਂ ਹਰ ਚੀਜ਼, ਹਰ ਪਰੰਪਰਾ ਜਿਹੜੀ ਆ, ਚਾਹੇ ਉਹ ਧਾਰਮਿਕ ਹੈ ਚਾਹੇ ਕੋਈ ਸਿਆਸੀ ਪਰੰਪਰਾ, ਉਹਨੂੰ ਤੁਸੀਂ ਦਾਅ ਤੇ ਲਾਤਾ। ਸੋ ਨਿਰਾਸ਼ਾਜਨਕ ਅੱਜ ਦਾ ਦਿਨ ਹੈ, ਨਿਰਾਸ਼ਾਜਨਕ ਅੱਜ ਜੋ ਹੋਇਆ, ਜੋ ਅਕਾਲੀ ਦਲ ਬਾਦਲ ਪਰਿਵਾਰ ਨੇ ਜੋ ਕੀਤਾ, ਉਹ ਬਹੁਤ ਹੀ ਦੁਖਦਾਈ ਆ। ਇਹ ਮੈਂ ਤੁਹਾਡੇ ਨਾਲ ਵਿਚਾਰ ਜਿਹੜੇ ਆ ਉਹ ਸਾਂਝੇ ਕਰਨੇ ਚਾਹੁੰਦਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।